ਉਹ ਕੁੜੀ ਲੁੱਟ ਪੁੱਟ ਕੇ ਲੈ ਗਈ, ਸਾਡਾ ਕੰਮ ਟਰੱਕਾਂ ਦਾ। ਇੱਥੇ ਕੁੜੀ ਨੇ ਨਹੀਂ, ਇੱਥੇ ਮੁੰਡੇ ਨੇ ਘਰ ਲੁੱਟਿਆ, ਉਹਦਾ ਸਾਰਾ ਕੁਝ ਲੁੱਟ ਕੇ ਲੈ ਗਏ ਸੀ। ਫਿਰ ਗਾਂਹ ਉਹਨੇ ਉਹਦਾ ਵਿਚੋਲਾ ਯਾਰ ਪਾਇਆ, ਉਹਦਾ ਸਮਾਨ ਵਾਪਸ ਕਰਵਾਤਾ। ਤੇ ਆਜੋ ਆਪਾਂ ਗੱਲ ਕਰਦੇ ਆਂ ਬੰਦੇ ਨਾਲ, ਉਹਦੇ ਕੀ ਕੀ ਚੀਜ਼ਾਂ ਉਹਨੂੰ ਵਾਪਸ ਮਿਲੀਆਂ ਤੇ ਕੀ ਨਹੀਂ ਮਿਲੀਆਂ। ਆਜੋ ਖਿੱਚ ਕੇ ਮਾੜਾ ਜਿਹਾ। 25 25 50 ਕੋਈ ਸਾਥੋਂ ਉੱਤੇ ਦਿਖਾ, ਅੱਜ ਦਿਖਾਉਣੇ ਆ ਤੁਹਾਨੂੰ ਬੰਦਾ। ਦੁਨੀਆ ਚੜ੍ਹਦੀ ਤੋਂ ਚੜ੍ਹਦੀ ਪਈ ਆ। ਇਸ ਬੰਦੇ ਦੇ ਘਰੇ ਚੋਰੀ ਹੋਈ ਸੀ, ਇਹਨੇ ਪੁਲਿਸ ਨੂੰ ਇਤਲਾਹ ਦੇਣ ਦੀ ਬਜਾਏ ਸਿੱਧੀ ਚੋਰਾਂ ਨਾਲ ਕੰਟੈਕਟ, ਚੋਰਾਂ ਨੂੰ ਵਿੱਚ ਵਿਚੋਲੇ ਪਾ ਕੇ ਉਹਨੇ ਆਪਦਾ ਸਮਾਨ ਚੋਰਾਂ ਤੋਂ ਵਾਪਸ ਲਿਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਤੁਹਾਡੇ ਘਰੇ ਚੋਰੀ ਹੋਈ ਸੀ?
ਹਾਂਜੀ, ਸਾਡੇ ਘਰੇ ਚੋਰੀ ਹੋ ਗਈ ਸੀ।
ਤੁਸੀਂ ਕਿੱਥੇ ਗਏ ਸੀਗੇ?
ਅਸੀਂ ਵਿਆਹ ਤੇ ਗਏ ਹੋਏ ਸੀਗੇ ਜੀ।
ਅੱਛਾ, ਤੁਸੀਂ ਵਿਆਹ ਤੇ ਗਏ ਤੇ ਮੁੜ ਕੇ ਜਦੋਂ ਤੁਸੀਂ ਘਰੇ ਆ ਕੇ ਦੇਖਿਆ ਤੇ ਚੋਰੀ ਤੁਹਾਡੇ ਘਰੇ ਹੋਈ ਪਈ ਸੀ।
ਹਾਂਜੀ, ਲੀੜੇ ਲੂੜੇ ਸਾਰੇ ਕੁਛ ਪੈਸੇ ਥੋੜੇ ਘਣੇ ਪਏ ਸੀਗੇ, ਸਾਰੇ ਚੱਕ ਕੇ ਲੈ ਗਏ ਜੀ ਉਹ।
ਅੱਛਾ, ਯਾਨੀ ਕਿ ਚੋਰ ਤੁਹਾਡੇ ਘਰੋਂ ਸਾਰਾ ਸਮਾਨ ਚੱਕ ਕੇ ਲੈ ਗਏ। ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਆਹ ਬੰਦੇ ਨੇ ਚੋਰੀ ਕੀਤੀ ਹੈ?
ਮੈਨੂੰ ਕਿਸੇ ਤੇ ਸ਼ੱਕ ਸੀਗਾ ਜੀ।
ਠੀਕ ਆ।
ਮੈਨੂੰ ਕਿਸੇ ਤੇ ਸ਼ੱਕ ਸੀ, ਮੈਂ ਉਹਤੇ ਨਜ਼ਰ ਰੱਖੀ, ਮੈਨੂੰ ਪਤਾ ਲੱਗ ਗਿਆ ਵੀ ਹਾਂ, ਪੂਰਾ ਸ਼ੱਕ ਹੋ ਗਿਆ ਤੇ ਮੈਂ ਉਹਦੇ ਤੇ ਨਜ਼ਰ ਰੱਖੀ, ਮੈਨੂੰ ਪਤਾ ਲੱਗ ਗਿਆ ਹਾਂ ਵੀ ਇਹਨੇ ਚੋਰੀ ਬੰਦੇ ਨੇ ਕਰੀ।
ਅੱਛਾ, ਤੈਨੂੰ ਮੰਨ ਕੇ ਚੱਲ ਉਹ ਬੰਦੇ ਤੇ ਸ਼ੱਕ ਸੀ ਵੀ ਮੈਂ ਇਹ ਵੇਖਦਾ ਸੀ ਵੀ ਸਾਡੇ ਘਰੇ ਕੋਈ ਅੱਜ ਹੈ ਨਹੀਂਗਾ ਤੇ ਇਹ ਬੰਦਾ ਲੈ ਕੇ ਗਿਆ ਹੋਊਗਾ ਹਨਾ। ਤੇ ਤੂੰ ਉਹਨੂੰ ਸਿੱਧੇ ਮੱਥੇ ਤਾਂ ਕਿਹਾ ਨਹੀਂ ਹੋਣਾ?
ਸਿੱਧੇ ਮੱਥੇ ਨਹੀਂ ਕਿਹਾ ਸੀਗਾ ਜੀ ਮੈਂ।
ਫੇਰ ਤੂੰ ਵਿੱਚ ਕੀ ਵਿਚੋਲਾ ਪਾਇਆ ਵਿੱਚ?
ਨਾ ਪੁਲਿਸ ਰਿਪੋਰਟ ਕਰੀ, ਕਿਤੇ ਨਹੀਂ ਉਹ ਕਰਿਆ। ਤੇ ਮੈਂ ਮੁੜ ਕੇ ਕਰਿਆ ਤੇ ਕਿਸੇ ਕੋਈ ਬੰਦਾ ਜਿਹੜਾ ਕੋਈ ਚੋਰੀ ਕਰਦਾ ਸੀਗਾ, ਉਹਨੇ ਫੋਨ ਤੇ ਗੱਲ ਕਰੀ, ਗੁਪਤ ਗੱਲ ਕਰੀ। ਮੈਂ ਕਿਹਾ ਐਂ ਕਰਕੇ ਆਹ ਗੱਲ ਹੋਈ ਆ, ਤੇ ਉਹ ਕਹਿੰਦੇ ਵੀ ਕਹਿੰਦਾ ਕੋਈ ਆਪਾਂ ਪੁੱਛ ਲਾਂਗੇ। ਉਹ ਬੰਦੇ ਨੇ ਚੋਰੀ ਕਰੀ, ਉਦੋਂ ਬਾਅਦ ਸਾਡਾ ਸਮਾਨ ਵਾਪਸ ਕਰਾਤਾ ਸੀ ਜੀ।
ਅੱਛਾ, ਜੇ ਇਹ ਕਹਿੰਦਾ ਜੀ ਇਹਨੇ ਨਾ ਆਪਦਾ ਕੋਈ ਬੰਦਾ ਵਿਚੋਲਾ ਵਿੱਚ ਪਾਇਆ, ਉਹ ਬੰਦਾ ਗਾਂਹ ਵੀ ਚੋਰ ਸੀ ਉਹ, ਹਨਾ। ਉਹਨੇ ਗਾਂਹ ਉਹ ਮੁੰਡਿਆਂ ਨੂੰ ਗੱਲ ਕੀਤੀ, ਇਹਦੇ ਪੈਸੇ ਉਹਨਾਂ ਨੇ ਪੈਸੇ ਇਹਦੇ ਕੁਛ ਸੋਨੇ ਦੇ ਜੇਵਰਾਤ ਸੀਗੇ, ਗਹਿਣੇ ਸੀਗੇ, ਉਹ ਇਹਨੂੰ ਵਾਪਸ ਕਰਵਾਏ। ਮੁੜ ਕੇ ਕੀ ਹੁਣ ਤੁਸੀਂ ਮੰਨ ਕੇ ਚੱਲ ਵੀ ਤੇਰਾ ਕੰਮ ਹੋ ਗਿਆ, ਤੁਹਾਡੇ ਲੁੱਟ ਖੁੱਟ ਹੋ ਗਈ, ਹੁਣ ਤੂੰ ਕੀ ਕਹਿਣਾ ਚਾਹੁੰਦਾ ਵੀ ਉਹਨਾਂ ਨੂੰ ਸਜ਼ਾ ਦਿਵਾਉਣੀ ਹੈ ਜਾਂ ਨਹੀਂ ਦਿਵਾਉਣੀ?
ਸਜ਼ਾ ਤਾਂ ਉਹਨਾਂ ਨੂੰ ਮਿਲਣੀ ਚਾਹੀਦੀ, ਕੱਲ੍ਹ ਨੂੰ ਕਿਸੇ ਦਾ ਘਰ ਪੱਟਣਗੇ ਜੀ ਹੋਰ।
ਠੀਕ ਹੈ, ਜੇ ਹੁਣ ਤੂੰ ਮੰਨ ਕੇ ਚੱਲ ਤੈਨੂੰ ਸਾਰਾ ਕੁਝ ਮਿਲ ਗਿਆ, ਤੂੰ ਉਹਨਾਂ ਨੂੰ ਪੈਸੇ ਵੀ ਦਿੱਤੇ ਆ?
ਹਾਂ, ਪੈਸੇ ਦਿੱਤੇ ਸੀ, 10,000 ਰੁਪਇਆ ਇੱਕ ਨੂੰ ਦਿੱਤਾ, 10 ਇੱਕ ਨੂੰ ਦਿੱਤਾ ਸੀ।
ਅੱਛਾ, ਤੂੰ ਮੰਨ ਕੇ ਚੱਲ ਤੂੰ ਸਜ਼ਾ ਦਿਵਾਉਣੀ ਆ ਤੇ ਤੂੰ ਉਹਨਾਂ ਨੂੰ ਪੈਸੇ ਦੇਈ ਜਾਂਦਾ, ਉਹਨਾਂ ਦਾ ਲਾਲਚ ਹੋਰ ਵੱਧ ਜਾਊਗਾ।
ਹੋਰ ਤਾਂ ਵੱਧ ਜੂਗਾ, ਮੰਨ ਲਾ ਵੀ ਹੁਣ ਮੈਂ ਇਹੀ ਗੱਲ ਕਹਿਣਾ ਵੀ ਚੋਰੀ ਉਹ ਮੰਨ ਲਾ ਵੀ ਇਹਨੇ ਵੀ ਜਿਹੜੇ ਪੈਸੇ ਮੇਰੇ ਗਏ ਤਾਂ ਗਏ ਸੀਗੇ ਜੀ।
ਠੀਕ ਹੈ, ਮੰਨ ਕੇ ਚੱਲ ਵੀ ਤੂੰ ਸਜ਼ਾ, ਇਹ ਇੱਕ ਪਾਸੇ ਦਾ ਬਾਈ ਕਹਿੰਦਾ ਮੈਂ ਸਜ਼ਾ ਦਿਵਾਉਣੀ ਹੈ, ਇੱਕ ਪਾਸੇ ਉਹਨਾਂ ਨੂੰ 10-10 ਹਜ਼ਾਰ ਰੁਪਈਆ ਊਂ ਇਨਾਮ ਵਜੋਂ ਦਿੱਤਾ ਵੀ ਇਹ ਮੇਰਾ ਸਮਾਨ ਵਾਪਸ ਕਰਕੇ। ਉਹ ਤਾਂ ਕੱਲ੍ਹ ਨੂੰ ਕਿਸੇ ਹੋਰ ਦੇ ਘਰੇ ਜਾ ਕੇ ਚੋਰੀ ਕਰ ਲੈਣਗੇ ਤੇ ਉੱਥੇ ਵੀ ਦੇਣਗੇ ਸਮਾਨ ਵਾਪਸ। ਆਪਾਂ ਇੱਕ ਗੱਲ ਕਹਿਣੇ ਆ ਬਾਈ, ਜੇ ਹੁਣ ਬੰਦੇ ਜਿਹੜੇ ਚੋਰ ਆ, ਕਿਸੇ ਦੇ ਘਰੇ ਨਾ ਚੋਰੀ ਕਰੋ ਬਾਈ ਬਣ ਕੇ। ਜੇ ਕਿਸੇ ਦਾ ਕੀ ਪਤਾ ਮਿਹਨਤ ਦੀ ਕਮਾਈ ਕਰਕੇ ਕੀ ਆਪਦਾ ਕਿੰਨਾ ਕੁ ਉਹ ਲਾ ਕੇ ਅਗਲੇ ਨੇ ਖੂਨ ਪਸੀਨੇ ਦੀ ਕਮਾਈ ਤੇ ਆਪਦਾ ਬਣਾਇਆ ਹੁੰਦਾ, ਤਾਂ ਤੁਸੀਂ ਮਿੰਟਾਂ ਦੇ ਵਿੱਚ ਉਹਨੂੰ ਤਹਿਸ ਨਹਿਸ ਕਰ ਦਿੰਦੇ ਆ। ਨੰਬਰ 2 ਬਾਈ, ਜਦੋਂ ਮੰਨ ਕੇ ਚੱਲ ਤੂੰ ਘਰੇ ਆਇਆ ਤੇ ਤੇਰੇ ਕੀ ਦਿਮਾਗ ਤੇ ਵੀ ਕਿੰਨਾ ਕੁ ਮਨ ਦੁਖੀ ਹੋਇਆ?
ਬਹੁਤ ਜ਼ਿਆਦਾ ਮਨ ਦੁਖੀ ਹੋਇਆ ਜੀ। ਜਿਹਦੇ ਅਸੀਂ ਘਰੇ ਗਏ, ਜਿੰਦਾ ਜੁੰਦਾ ਲੱਗਿਆ ਸੀ, ਵਧੀਆ ਸ਼ੌਂਕ ਨਾਲ ਘਰੇ ਗਏ, ਵਿਆਹ ਤੇ ਗਏ ਸੀਗੇ ਜੀ। ਤੇ ਉਦੋਂ ਬਾਅਦ ਜਦੋਂ ਘਰੇ ਆਏ ਤੇ ਜਮਾਂ ਮਨ ਪਰੇਸ਼ਾਨ ਹੋ ਗਿਆ ਵੀ ਕੀ ਹੋ ਗਿਆ, ਕੀ ਨਹੀਂ ਹੋ ਗਿਆ।
ਪੈਗ ਪੁੱਗ ਲਾਏ ਹੋਣਗੇ, ਲਹਿ ਗਈ ਹੋਣੀ।
ਹਾਂ, ਸਾਰੇ ਹੀ ਲਹਿ ਗਈ ਜੀ, ਉੱਥੋਂ ਅਧਗਾ ਲੈ ਕੇ ਆਏ ਸੀਗੇ।
ਹਾਂ ਹਾਂ।
ਤੇ ਮੁੜ ਕੇ ਜਦੋਂ ਪੈਗ ਲਾਏ ਤੇ ਆਏ ਸੀਗੇ, ਵਧੀਆ ਸੈੱਟ ਆ ਕੰਮ। ਤੇ ਹੁਣ ਉੱਥੇ ਆ ਕੇ ਤੇ ਸਾਰੇ ਸਾਣ ਹੀ ਮਰ ਗਏ ਜੀ।
ਅੱਛਾ, ਜਾਣੀ ਕਿ ਬਾਈ ਕਹਿੰਦਾ ਮੈਂ ਪੈਗ ਪੁੱਗ ਲਾ ਕੇ ਆਇਆ ਸੀਗਾ, ਦੁਨੀਆ ਰੰਗੀਨ ਲੱਗਦੀ ਸੀ, ਜਦੋਂ ਅੰਦਰ ਵੜਿਆ ਤਾਂ ਸਾਰੀ ਪੀਤੀ ਲਹਿ ਗਈ। ਪੀਤੀ ਤਾਂ ਲਹਿਣੀ ਸੀ ਬਈ, ਜਦੋਂ ਤੇਰਾ ਘਰ ਵਧੀਆ ਬਣਿਆ ਵਾ, ਘਰ ਛੱਡ ਕੇ ਗਿਆ ਤੇ ਜਦੋਂ ਸਾਰੇ ਕੱਪੜੇ ਭਾਂਡੇ ਖਿੱਲਰੇ ਤੇ ਤੈਨੂੰ ਦੁੱਖ ਹੋਇਆ ਹੋਊਗਾ ਨਾ?
ਹਾਂ, ਬਹੁਤ ਜ਼ਿਆਦਾ ਦੁੱਖ ਹੋਇਆ ਜੀ, ਜਿੰਨਾ ਵੀ ਕਹਿ ਦਿਓ।
ਫੇਰ ਮੰਨ ਕੇ ਤੂੰ ਕੀ ਸੋਚਿਆ, ਬੁੜੀਆਂ ਤਾਂ ਰੋਂਦੀਆਂ ਹੋਣਗੀਆਂ?
ਬੁੜੀਆਂ ਵੀ ਬਹੁਤ ਰੋਂਦੀਆਂ ਕਰਦੇ, ਬੱਚੇ ਵੀ ਕਹਿੰਦੇ ਸੀ ਆਪਣੇ ਘਰ ਕੀ ਹੋ ਗਿਆ, ਕੀ ਨਹੀਂ ਹੋ ਗਿਆ, ਬਹੁਤ ਜ਼ਿਆਦਾ ਦੁੱਖ ਆਇਆ ਜੀ।
ਅੱਛਾ, ਜਾਣੀ ਕਿ ਇਹਨਾਂ ਦੇ ਘਰੇ ਚੋਰੀ ਜਦੋਂ ਹੋਈ, ਕਹਿੰਦਾ ਮੈਨੂੰ ਦੁੱਖ ਆਇਆ, ਤੇ ਮੁੜ ਕੇ ਤੂੰ ਉਹ ਚੋਰ ਫੜ ਲਏ, ਵਿੱਚ ਵਿਚੋਲਾ ਪਾ ਲਿਆ, ਉਹਨੂੰ ਤੂੰ ਸਮਾਨ ਦਿੱਤਾ, ਸਾਰਾ ਕੁਝ ਲੈ ਲਿਆ, ਉਹਨੂੰ ਤੂੰ ਪੈਸੇ ਨਹੀਂ ਸੀ ਦੇਣੇ, ਉਹਨਾਂ ਨੂੰ ਤੂੰ ਫੜਾਉਂਦਾ। ਚੱਲ ਹੁਣ ਤੇਰਾ ਸਮਾਨ ਮਿਲ ਗਿਆ ਤੈਨੂੰ। ਹੁਣ ਆਪਣੇ ਪਤਾ ਕੀ ਲੋਕਾਂ ਦਾ ਕੰਮ ਕੀ ਆ, ਕਹਿੰਦੇ ਜੀ ਅੱਗ ਉਹਨਾਂ ਦੇ ਘਰੇ ਲੱਗੀ ਆ, ਸਾਨੂੰ ਕੀ। ਅੱਗ ਆਪਦੇ ਘਰੇ ਵੀ ਆਊਗਾ, ਸੇਕ ਤਾਂ ਆਊਗਾ। ਜੇ ਅੱਗ ਕਿਸੇ ਦੇ ਘਰੇ ਲੱਗੀ ਹੈ, ਕਿਸੇ ਦਿਨ ਆਪਣੇ ਵੀ ਆਊਗਾ। ਜੇ ਆਪਾਂ ਮਿਲ ਗਏ ਵੀ ਅੱਜ ਇਹਦੇ ਘਰੇ ਚੋਰੀ ਹੋ ਗਈ, ਆਪਾਂ ਹੱਸੋਣਾ। ਜੇ ਨਾਲ ਆਂਢ ਗੁਆਂਢ ਦਾ ਕੋਈ ਹੈਗਾ, ਉਹਦੀ ਥੋੜ੍ਹੀ ਜਿਹੀ ਨਿਗਾਹ ਰੱਖ ਲਓ। ਜਦੋਂ ਜੇ ਆਪਾਂ ਕਹਿ ਕੇ ਗਏ ਹਾਂ ਵੀ ਅਗਲਾ ਤੁਹਾਡੇ ਵਿਸ਼ਵਾਸ ਤੇ ਛੱਡ ਕੇ ਜਾਂਦਾ, ਕਿਉਂਕਿ ਜਿਹਨੇ ਚੋਰੀ ਕਰਨੀ ਹੁੰਦੀ ਆ, ਉਹ ਬੰਦਾ ਇੱਕ ਨਾ ਦੋ ਤਿੰਨ ਦਿਨ ਅਗਲਾ ਉਡੀਕ ਲਾ ਕੇ ਬੈਠਾ ਹੁੰਦਾ ਵੀ ਅਸੀਂ ਇਹ ਜਿੱਦੇ ਕਿਤੇ ਪਾਸੇ ਆਸੇ ਹੋਣਗੇ, ਅਸੀਂ ਸਮਾਨ ਚੱਕਾਂਗੇ। ਉਦੋਂ ਬਾਅਦ ਕੀ ਹੋਇਆ, ਇਹ ਪਾਸੇ ਆਸੇ ਹੋਏ ਤੇ ਇਹਨੇ ਸਮਾਨ ਚੱਕ ਕੇ ਫੁਰਰ ਹੋ ਗਏ। ਇਹ ਬੰਦੇ ਵਿਆਹ ਤੋਂ ਆਏ, ਪੀਤੀ ਖਾਧੀ ਇਹਦੀ ਸਾਰੀ ਲਹਿ ਗਈ, ਬੁੜੀਆਂ ਰੋਂਦੀਆਂ ਸੀਗੀਆਂ, ਇਹ ਰੋਂਦਾ ਸੀਗਾ। ਉਦੋਂ ਮੁੜ ਕੇ ਇਹਨੇ ਆਪਦਾ ਦਿਮਾਗ ਲਾਇਆ, ਬੰਦਾ ਵੇਖਿਆ ਵੀ ਆਹ ਸਾਡੇ ਘਰ ਦੇ ਮੂਹਰੇ ਆਹ ਬੰਦਾ ਗੇੜੇ ਲਾਉਂਦਾ ਸੀ, ਉਹਨੇ ਵਿੱਚ ਵਿਚੋਲਾ ਪਾ ਕੇ ਤੇ ਉਹਨੇ ਉਹ ਗਾਂਹ ਵੀ ਬੰਦਾ ਚੋਰ ਸੀ, ਉਹਨੇ ਵਿੱਚ ਵਿਚੋਲਾ ਪਾ ਕੇ ਉਹ ਤੋਂ ਸਮਾਨ ਵਾਪਸ ਕਰਵਾ ਲਿਆ। ਚੱਲ 10-10 ਹਜ਼ਾਰ ਉਹਨਾਂ ਨੂੰ ਊਂ ਦੇਤਾ ਨਾਮ ਵਜੋਂ, ਚੱਲ ਇਮਾਨਦਾਰੀ 'ਚ ਉਹਨਾਂ ਨੇ ਭਲਾ ਚੋਰੀ ਕੀਤੀ ਸੀ, ਉਹਨਾਂ ਨੇ ਮੰਨ ਕੇ ਇਹਨੂੰ ਵਾਪਸ ਕਰਤਾ। ਨਾ ਮੰਨਦੇ ਫੇਰ ਕਿਹੜਾ ਇਹਦੇ ਕੋਲ ਕੁਛ ਸੀਗਾ, ਨਾ ਕੈਮਰਾ ਸੀ, ਨਾ ਕੁਛ ਹੋਰ ਸੀ। ਇੱਕ ਸ਼ੱਕ ਦੇ ਆਧਾਰ ਤੇ ਉਹਨੇ ਉਹਨੂੰ ਕਿਹਾ ਤਾ ਤੇ ਉਹ ਮੰਨ ਗਏ, ਅਗਲਿਆਂ ਨੇ ਦੇਤਾ। ਬਾਈ ਹੁਣ ਤੂੰ ਮੰਨ ਕੇ ਚੱਲ, ਧੰਨਵਾਦ ਕਰਨਾ ਚਾਹੁੰਦਾ ਉਹਨਾਂ ਦਾ ਜਿਹੜੇ ਉਹ ਮੰਨ ਗਏ?
ਹਾਂ ਜੀ, ਧੰਨਵਾਦ ਕਰਨਾ ਚਾਹੁੰਦਾ ਜਿਹੜੇ ਮੰਨ ਗਏ ਜੀ।
ਕੰਮ ਤਾਂ ਉਹਨਾਂ ਨੇ ਵੈਸੇ ਗਲਤ ਕੀਤਾ ਸੀਗਾ।
ਹਾਂ, ਗਲਤ ਬਹੁਤ ਜ਼ਿਆਦਾ ਕਰਿਆ। ਮੈਂ ਤਾਂ ਕਹਿਣਾ ਵੀ ਸਾਰੇ ਬੰਦੇ ਆਪਣੇ ਜਦੋਂ ਜਾਂਦੇ ਕਿਸੇ ਨੂੰ ਦੱਸਿਆ ਕਰੋ ਵੀ ਅਸੀਂ ਜਾਣਾ, ਗੁਪਤ ਦੱਸ ਦਿਆ ਕਰੋ, ਤੇ ਪਰ ਇਹ ਨਾ ਗੱਲ ਹੋਈ, ਮਤਲਬ ਹਰ ਇੱਕ ਕੋਲੇ ਦੱਸਿਆ ਕਰੋ ਅਸੀਂ ਜਾਣਾ ਜਾਣਾ ਗਾ।
ਨਾਲ ਦੇ ਘਰ ਦੇ ਦਾ ਜ਼ਰੂਰ ਦੱਸ ਕੇ ਜਾਣਾ ਚਾਹੀਦਾ ਹਨਾ। ਫੇਰ ਬਾਈ ਮੰਨ ਕੇ ਚੱਲ ਹੁਣ ਤੂੰ ਉਦੋਂ ਬਾਅਦ ਕੋਈ ਇਨਕੁਆਇਰੀ ਤਾਂ ਕਰਾਉਂਦਾ ਉੱਥੇ?
ਇਨਕੁਆਇਰੀ ਕੁਛ ਨਹੀਂ ਕਰਾਈ ਜੀ ਮੈਂ ਤਾਂ। ਤੇ ਹੁਣ ਮੈਂ ਇਹ ਗੱਲ ਸੋਚੀ ਸੀਗੀ, ਉਹ ਕਹਿੰਦੇ ਸਾਨੂੰ ਪੈਸੇ ਦੇ ਦਿਆ ਕਰ, ਕਹਿੰਦੇ, ਤੇ ਅਸੀਂ ਵੀ ਕਹਿੰਦੇ ਤੇਰੀ ਨਿਗਾਹ ਰੱਖਿਆ ਕਰਾਂਗੇ।
ਘਰ ਦੀ ਨਿਗਾਹ ਰੱਖਿਆ ਕਰਾਂਗੇ।
ਤੇ ਕਈ ਵਾਰ ਮੈਂ ਖੇਤ ਬੰਨੇ ਜਾਣਾ, ਕਿਤੇ ਵੀ ਜਾਣਾ ਹੁੰਦਾ, ਮੰਨ ਲਾ ਜਵਾਕਾਂ ਦੇ ਸੱਟ ਫੇਟ ਮਾਰ ਸਕਦੇ ਹਨਾ, ਇਹਨਾਂ ਦਾ ਕੀ ਪਤਾ ਹੁੰਦਾ ਗਾ। ਤੇ ਇਸ ਕਾਰਨ ਵੀ ਮੈਂ ਆਖਿਆ ਵੀ ਉਹਨਾਂ ਨੂੰ ਪੈਸੇ ਦੇ ਦੇਣਾ ਜੀ ਮੈਂ।
ਅੱਛਾ, ਤੇ ਯਾਨੀ ਕਿ ਤੂੰ ਤਨਖਾਹ ਬੰਨ੍ਹਤੀ ਉਹਦੀ, ਹੈਂ?
ਹਾਂ, ਤੇ 2000 ਰੁਪਏ ਕਿਤੇ ਦੇ ਦਈਦਾ, ਤੇ ਮੈਂ ਉਹ ਕਹਿੰਦੇ ਤੁਹਾਡੇ ਘਰੇ ਨਹੀਂ ਕਰਦੇ, ਅਸੀਂ ਊਂ ਵੀ ਨਿਗਾਹ ਰੱਖਾਂਗੇ, ਹੋਰ ਕੋਈ ਬੰਦਾ ਆਊਗਾ ਤਾਂ।
ਇਹ ਅੱਛਾ, ਕਹਿੰਦਾ ਵੀ ਮੈਂ ਸਿਕਿਉਰਿਟੀ ਗਾਰਡ ਦਾ ਕੰਮ ਦੇਤਾ ਉਹਨਾਂ ਨੂੰ ਵੀ 2000 ਰੁਪਈਆ ਚੜ੍ਹੇ ਮਹੀਨੇ ਦਿੰਦਾ, ਕਹਿੰਦਾ ਵੀ ਮੈਂ ਮੇਰੇ ਘਰ ਦੀ ਨਿਗਾਹ ਰੱਖਦੇ ਆ। ਤੇ ਮੈਂ ਕਹਿੰਦਾ ਦੁਸ਼ਮਣੀ ਉਹਨਾਂ ਨਾਲ ਤਾਂ ਨਹੀਂ ਪਾਈ ਵੀ ਕੱਲ੍ਹ ਨੂੰ ਮੇਰੇ ਵੀ ਸੱਟ ਫੇਟ ਮਾਰ ਸਕਦੇ ਆ, ਘਰ ਵਾਲੀ ਇਕੱਲੀ ਘਰੇ ਹੁੰਦੀ ਆ, ਉਹਦੇ ਨਾਲ ਵੀ ਗਲਤ ਹਰਕਤ ਕਰ ਸਕਦੇ ਆ, ਇਹਨਾਂ ਨਾਲ ਪੰਗਾ ਲਿਆ ਮਾੜਾ ਠੀਕ ਆ।
ਮਾੜਾ ਹੀ ਮਾੜਾ। ਮਾੜਾ ਹੀ ਮਾੜਾ ਜੀ।
ਠੀਕ, ਹੁਣ ਤੁਹਾਡਾ ਸਾਰਾ ਸਮਾਨ ਮਿਲ ਗਿਆ?
ਹਾਂ, ਮਿਲ ਗਿਆ ਜੀ।
ਠੀਕ ਹੈ, ਧੰਨਵਾਦ।
ਗੱਲ ਤਾਂ ਮਿੱਤਰੋ ਗਲਤੀ ਹੁੰਦੀ ਆ, ਚੋਰੀ ਇਹ ਕਦੇ ਗੁੱਝੀ ਨਹੀਂ ਰਹਿੰਦੀ ਹੁੰਦੀ। ਜਿੱਡੀ ਮਰਜ਼ੀ ਡੂੰਘਾ ਕਹਿੰਦੇ ਹੁੰਦੇ ਆ ਆਪਾਂ ਚੋਰੀ ਕਰਕੇ ਸਮਾਨ ਨੱਪ ਦੋ, ਉਹ ਨਿਕਲ ਹੀ ਆਉਂਦਾ। ਇੱਕ ਨਾ ਇੱਕ ਦਿਨ ਤਾਂ ਚੋਰ ਆ ਜਾਂ ਕੋਈ ਬੰਦਾ ਗੁਨਾਹਗਾਰ ਆ, ਉਹ ਇੱਕ ਨਾ ਇੱਕ ਦਿਨ ਤਾਂ ਫੜਿਆ ਹੀ ਜਾਂਦਾ। ਪਰ ਆਪਾਂ ਇਹ ਗੱਲ ਕਹਿੰਦੇ ਆ, ਕਿਸੇ ਦੀ ਮਿਹਨਤਾਂ ਦੀ ਕੀਤੀ ਕਮਾਈ ਨੂੰ ਇੱਕ ਮਿੰਟ ਦੇ ਵਿੱਚ ਤੁਸੀਂ ਖੱਖਰ ਭੱਖਰ ਨਾ ਕਰਦਿਆ ਕਰੋ। ਆਪਦਾ ਕੰਮ ਕਰੋ, ਨਸ਼ੇ ਪੱਤੇ ਤੋਂ ਰਹਿਤ ਹੋ ਜਾਓ, ਆਪਦਾ ਕੰਮ ਕਰੋ। ਇੱਕ ਸਾਡੀ ਵੀਡੀਓ ਹੁੰਦੀ ਆ ਸਿੱਖਿਆ ਦੇਣ ਲਈ, ਉਹਨੂੰ ਤੁਸੀਂ ਸਹੀ ਪਾਸੇ ਲੈ ਕੇ ਆਣਾ, ਗਲਤ ਪਾਸੇ ਲੈ ਕੇ ਜਾਣਾ ਤੁਹਾਡੀ ਮਰਜ਼ੀ ਆ। ਬਾਕੀ ਸਾਡਾ ਚੈਨਲ ਆ, ਉਹਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰੋ ਤੇ ਵੀਡੀਓ ਬਾਰੇ ਦੱਸੋ ਤੁਹਾਨੂੰ ਕਿਵੇਂ ਲੱਗੀ। ਇਦਾਂ ਦੀਆਂ ਵੀਡੀਓ ਤੁਹਾਨੂੰ ਹੋਰ ਲੈ ਕੇ ਆਵਾਂਗੇ। ਧੰਨਵਾਦ।